ਸਾਡੇ ਸਾਥੀ ਇਹ ਚੰਗੀ ਤਰ੍ਹਾਂ ਜਾਣਦੇ ਹੋਣਗੇ ਕਿ ਉਹ ਲੋਕ ਜਾਂ ਉਹ ਸਰਕਾਰ ਜਿਹੜੀ ਸੱਤਾ ਪਰਿਵਰਤਨ ਨਹੀਂ, ਵਿਵਸਥਾ ਪਰਿਵਰਤਨ ਲਈ ਆਈ ਸੀ, ਆਮ ਲੋਕਾਂ ਦੇ ਰਾਜ ਲਈ ਆਈ ਸੀ ਤੇ ਆਮ ਲੋਕਾਂ ਦੇ ਉੱਤੇ ਹੀ ਭਾਰੀ ਪੈ ਰਹੀ ਹੈ। ਖਾਸ ਕਰਕੇ ਜਿਸ ਕਿਸਮ ਦੀ ਧੱਕੇਸ਼ਾਹੀ, ਅਨਾਰਕੀ, ਲਾਅਲੈਸਨੈਸ ਅੱਜ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ, ਕਿਸੇ ਨੂੰ ਨਹੀਂ ਪਤਾ ਲੱਗਦਾ। ਇਹ ਕੋਈ ਦੋਸਤ ਕਹਿ ਰਿਹਾ ਸੀਗਾ ਕਿ ਸਾਨੂੰ ਤੇ ਇੰਜ ਲੱਗਦਾ ਕਿ ਉਹ ਵੇਲੇ ਆ ਗਏ ਆ ਜਦੋਂ ਮਾਵਾਂ ਸਵੇਰੇ ਪੁੱਤ ਨੂੰ ਕੰਮ ਤੇ ਭੇਜਦੀਆਂ ਸੀ, ਵਾਪਸ ਆਉਣ ਦੀ ਉਮੀਦ ਨਹੀਂ ਸੀ ਹੁੰਦੀ, ਜਿਹੜਾ ਕਿਸੇ ਵੇਲੇ ਇੱਥੇ ਮਿਲੀਟੈਂਸੀ ਦਾ ਦੌਰ ਸੀ, ਕਿ ਇਹੋ ਜਿਹੇ ਹਾਲਾਤ ਜਿਹੜੇ ਪੰਜਾਬ ਦੇ ਅੰਦਰ ਬਣਦੇ ਜਾ ਰਹੇ ਆ, ਪਰ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਆਪ ਪੁਲਿਸ ਦੀ ਹਿਫਾਜ਼ਤ ਦੇ ਵਿੱਚ ਮਾਰ ਧੂਆਂ ਕੱਢਦੀਆਂ ਗੱਡੀਆਂ, ਕੇਜਰੀਵਾਲ ਉੱਥੇ ਮਾੜਾ ਜਿਹਾ ਬੁਲਾਉਂਦਾ ਤੇ ਪਹੁੰਚ ਜਾਂਦੇ 200 ਬੰਦੇ, ਤੇਲ ਫੂਕਦੇ, ਕੋਈ ਪਰਵਾਹ ਨਹੀਂ, 25 ਮਿੰਟ ਦੀ ਮੀਟਿੰਗ ਕਰਕੇ ਵਾਪਸ ਆ ਜਾਂਦੇ। ਕਿਹਦਾ ਖਰਚਾ, ਕੀ ਕਰਨਾ ਕੀ ਚਾਹੁੰਦੇ ਆ ਇਹ ਲੋਕ, ਇਸ ਗੱਲ ਤੇ ਹੈਰਾਨ ਆ। ਪਰ ਜਿਸ ਮੁੱਦੇ ਤੇ ਅੱਜ ਅਸੀਂ ਇਕੱਠੇ ਹੋਏ ਆ, ਮੈਂ ਦੋ ਗੱਲਾਂ ਉਸ ਦੇ ਸਬੰਧ ਵਿੱਚ ਕਰਕੇ ਤੇ ਬਾਕੀ ਤੇ ਸਾਡੇ ਸਾਥੀ ਸਾਰੇ ਆਪੋ ਆਪਣੀ ਗੱਲ ਇੱਥੇ ਰੱਖਣਗੇ। ਪਹਿਲੀ ਗੱਲ, ਵੈਸੇ ਤੇ ਸਾਰੀਆਂ ਹੀ ਪਾਰਟੀਆਂ ਇਹ ਕਰ ਰਹੀਆਂ ਕਿ ਲੋਕਾਂ ਦੇ ਵਿੱਚ ਕੰਮ ਨਾ ਕਰੋ, ਜੋ ਵਾਅਦੇ ਕੀਤੇ ਸੀ ਉਹਦੇ ਤੇ ਕੋਈ ਐਕਸ਼ਨ ਨਾ ਹੋਵੇ, ਲੇਕਿਨ ਇਹੋ ਜਿਹਾ ਦਿਖਾਵਾ ਕਰੋ ਕਿ ਉਹਦੇ ਰਾਹੀਂ ਤੁਸੀਂ ਆਪਣੀ ਗੱਲ ਦਿਖਾਵੇ ਦੇ ਰਾਹੀਂ, ਪ੍ਰਚਾਰ ਦੇ ਰਾਹੀਂ, ਇਸ਼ਤਿਹਾਰਬਾਜ਼ੀ ਰਾਹੀਂ, ਪ੍ਰੈਸ ਕਾਨਫਰੰਸਾਂ ਕਰਕੇ ਤੇ ਮੀਡੀਆ ਨੂੰ ਭਰਮਿਤ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਤੁਸੀਂ ਆਪਣੀ ਗੱਲ ਚਲਾਈ ਜਾਓ। ਇਹਨਾਂ ਦੇ ਹੀ ਬੰਦੇ ਸਾਨੂੰ ਦੱਸਦੇ ਆ ਕਿ ਪਹਿਲੀਆਂ ਸਰਕਾਰਾਂ 'ਚ 80-90 ਕਰੋੜ ਵੱਧ ਤੋਂ ਵੱਧ ਬਜਟ, ਪ੍ਰਚਾਰ ਦਾ ਬਜਟ ਪੀਆਰਓ ਡਿਪਾਰਟਮੈਂਟ ਕੋਲ ਹੁੰਦਾ ਸੀ। ਉਸ ਨੂੰ ਵਧਾ ਕੇ ਇਹਨਾਂ ਨੇ 10 ਗੁਣਾ ਕਰਤਾ। ਉਹਦਾ ਇਹ ਨਹੀਂ ਕਿ ਲੋਕਾਂ ਦੇ ਵਿੱਚ ਗੱਲ ਦੱਸਣੀ ਆ, ਨਾਲੇ ਤੇ ਖੁਦ ਹੀ ਵੀ bhagwant mann ਕਹਿੰਦਾ ਹੁੰਦਾ ਸੀਗਾ ਕਿ ਸਾਡਾ ਕੰਮ ਬੋਲਦਾ ਜੀ, ਸਾਡਾ ਕੰਮ ਬੋਲਦਾ। ਜੇ ਤੁਹਾਡਾ ਕੰਮ ਬੋਲਦਾ ਤੇ ਆ ਨਾਲਾ ਖਰਚਾ ਕਿਉਂ ਕਰੀ ਜਾਂਦੇ ਆ ਫਿਰ? ਇਹ ਕਾਹਦੇ ਲਈ? ਲੋਕਾਂ ਦਾ ਬੇਵਕੂਫ ਬਣਾਉਣ ਲਈ। ਦੋ ਕੰਮ ਉਸ ਪੈਸੇ ਨਾਲ ਕੀਤੇ ਜਾਂਦੇ ਆ, ਇੱਕ ਤੇ ਇਹ ਕਿ ਕਿਹੜੀ ਖਬਰ ਲਵਾਉਣੀ ਆ, ਦੂਸਰਾ ਇਹ ਕਿ ਕਿਹਨੂੰ ਦਬਾਉਣਾ ਤੇ ਕਿਹੜੀ ਖਬਰ ਦਬਾਉਣੀ ਆ। ਤੇ ਲੋਕਾਂ ਤੱਕ ਗੱਲ ਕੋਈ ਪਹੁੰਚਦੀ ਨਹੀਂ। ਤੇ ਛੋਟਾ ਛੋਟਾ ਵੈਬ ਚੈਨਲ, ਮੀਡੀਆ ਹੋਰ ਜਿਹਨੂੰ ਸੋਸ਼ਲ ਮੀਡੀਆ ਕਹਿੰਦੇ ਆ, ਇਸ ਕਿਸਮ ਦੇ ਚੈਨਲ ਆ ਜਿਹੜੀ ਅਜੇ ਵੀ ਲੋਕ ਆਵਾਜ਼ ਨੂੰ, ਲੋਕਾਂ ਦੇ ਹੱਕ ਹਕੂਕ ਦੀ ਆਵਾਜ਼ ਨੂੰ ਬੁਲੰਦ ਕਰਦੀ ਹੈ, ਉਹ ਇਹਨਾਂ ਦੇ ਕੰਟਰੋਲ ਦੇ ਵਿੱਚ ਨਹੀਂ। ਇਸ ਬਾਰੇ ਇਹ ਇਹਨਾਂ ਨੂੰ ਮਨਜ਼ੂਰ ਨਹੀਂ ਕਿ ਇਹ ਲੋਕ ਵੀ ਜਿਹੜੇ ਵਿਰਲੇ ਵਾਂਝੇ ਟਾਵੇਂ ਟਾਵੇਂ ਜਿਹੜੇ ਇੱਥੇ ਬੋਲ ਰਹੇ ਆ, ਕੁਝ ਕਰ ਰਹੇ ਆ ਜਾਂ ਲੋਕਾਂ ਦੀ ਗੱਲ ਕਰਨਾ ਚਾਹੁੰਦੇ ਆ, ਉਹ ਇਹਨਾਂ ਨੂੰ ਮਨਜ਼ੂਰ ਨਹੀਂ, ਉਹਨਾਂ ਤੇ ਐਕਸ਼ਨ ਲੈਂਦੇ ਆ। ਜੇ ਕੋਈ ਮੀਡੀਆ ਇਹਨਾਂ ਦੀ ਕਾਲੀ ਕਰਤੂਤ ਅੱਗੇ ਰੱਖਦਾ, ਧਮਕੀਆਂ ਦਿੱਤੀਆਂ ਜਾਂਦੀਆਂ, ਉਹਨਾਂ ਦੇ ਪੇਜ ਸੋਸ਼ਲ ਮੀਡੀਆ ਤੋਂ ਉਡਾ ਦਿੱਤੇ ਜਾਂਦੇ ਆ। ਰੋਜ਼ ਸ਼ਾਮ ਨੂੰ ਕਿਹਾ ਜਾਂਦਾ, ਆਹ ਗੱਲ ਨੂੰ, ਆਹ ਬੰਦੇ ਨੂੰ ਬੰਦ ਕਰ ਦਿਓ, ਇਹਨੂੰ ਬਲੌਕ ਕਰ ਦਿਓ, ਇਸ ਖਬਰ ਨੂੰ ਸੈਂਸਰ ਕਰ ਦਿਓ। ਐਮਰਜੈਂਸੀ ਆ, ਲੋਕਾਂ ਦੇ ਇੰਦਰਾ ਗਾਂਧੀ ਨਹੀਂ ਛੱਡੀ, ਤੁਸੀਂ ਕੌਣ ਆ? ਇਸ ਲਈ ਇਹ ਸੋਚਣ ਵਾਲੀ ਗੱਲ ਆ ਕਿ ਜੋ ਹਮਲਾ ਇੱਥੇ ਇਹਨਾਂ ਲੋਕਾਂ ਨੇ ਆਮ ਲੋਕਾਂ ਦੀ ਆਵਾਜ਼ ਬਣਨ ਦੇ ਬਹਾਨੇ ਕਰ ਰਹੇ ਆ, ਇਹ ਸਾਡੇ ਸੋਚ ਤੋਂ ਤੇ ਬਰਦਾਸ਼ਤ ਤੋਂ ਬਾਹਰ ਆ। ਇੱਥੇ ਭੁੱਲਰ ਸਾਹਿਬ ਆਏ ਆ, ਇਹਨਾਂ ਦਾ ABC channel ਆ, ਆਪਾਂ ਜਾਣਦੇ ਆ, ਉਹ ਖੁਦ ਹੀ ਤੁਹਾਨੂੰ ਦੱਸ ਦੇਣਗੇ। ਇਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ, ਅਸੈਂਬਲੀ 'ਚ ਨਹੀਂ ਜਾਣ ਦਿੱਤਾ, ਪਾਸ ਨਹੀਂ ਦਿੱਤਾ, ਤੇ ਉਲਟਾ ਮਾਫੀ ਮੰਗਣ ਦੀ ਜਗ੍ਹਾ ਕਿ ਤੁਹਾਡੇ ਨਾਲ ਧੱਕਾ ਕੀ ਹੋਇਆ, ਵਿੱਚੇ ਹੀ ਕਾਂਗਰਸ ਦਾ ਬਾਜਵਾ ਬੋਲਦਾ ਦੇਖਿਆ ਮੈਂ। ਮੈਂ ਤੇ ਬੜਾ ਹੈਰਾਨ ਆ। ਲੋ ਜੀ, ਕੁਰਸੀ ਦੀ ਬਹੁਤ ਤੋਹੀਨ ਹੋ ਗਈ ਆ, ਉਹ ਇਹ ਤੇ ਬੜਾ ਸਖਤ ਐਕਸ਼ਨ ਲੈਣਾ ਚਾਹੀਦਾ। ਯਾਰ, ਸੁਣ ਤੇ ਲਓ, ਪੜ੍ਹ ਤੇ ਲਓ, ਗੱਲ ਕੀ ਹੋਈ ਹੈ, ਕਿਹਦੀ ਤੋਹੀਨ ਹੋਈ ਹੈ ਤੇ ਹੋਇਆ ਕੀ ਹੈ, ਅਸਲੀਅਤ ਕੀ ਹੈ। ਉਧਰੋਂ ਉੱਠ ਉੱਠ ਕੇ ਹਰਪਾਲ ਚੀਮਾ ਬੋਲ ਰਿਹਾ, ਕੋਈ ਹੋਰ ਬੋਲ ਰਿਹਾ, ਨਾ ਜੀ ਇਹ ਤੇ ਪ੍ਰਿਵਿਲੇਜ ਕਮੇਟੀ ਨੂੰ ਜਾਣਾ ਚਾਹੀਦਾ, ਇਹ ਸਾਰੀ ਇਨਕੁਆਇਰੀ ਹੋ ਕੇ ਫਾਹੇ ਲਾਉਣਾ ਚਾਹੀਦਾ। ਸ਼ਬਦ ਇਹ ਨਹੀਂ ਹੈ, ਉਹਦਾ ਅਰਥ ਇਹੀ ਹੈ ਕਿ ਇਹਨਾਂ ਦਾ ਮੂੰਹ ਬੰਦ ਕਰੋ, ਇਹਨਾਂ ਨੂੰ ਡਰਾਓ, ਇਹਨਾਂ ਨੂੰ ਧਮਕਾਓ, ਇਹ ਹੁੰਦੇ ਕੌਣ ਆ? ਦੂਜੇ ਪਾਸੇ MLA ਦੀਆਂ ਬੇਕਰਤੂਤੀਆਂ ਜਿਹੜੀਆਂ ਉਹ ਜਦੋਂ ਲੋਕਾਂ 'ਚ ਰੱਖੀਆਂ, ਜਿਹੜੀਆਂ ਕਿ ਜਿਨ੍ਹਾਂ ਦੇ ਨਾਲ ਉਹ ਸਾਰੀ ਆਡੀਓ ਹੈ, ਉਹ ਖੁਦ ਬੰਦੇ ਨੇ ਰਾਜੂ ਨੇ ਆ ਕੇ ਕਹਿਤਾ ਕਿ ਹਾਂ, ਇਹ ਮੇਰੀ ਆਡੀਓ ਆ, ਮੈਂ ਇਹਦਾ ਗਵਾਹ ਆ। ਇਹ ਜਰਨਲਿਸਟ ਤੁਸੀਂ ਜਿਹੜਾ maninderjit singh sidhu ਦੇ ਉੱਤੇ ਕਿਉਂ FIR ਦਰਜ ਕੀਤੀ ਹੈ? ਇਹ ਦੋ ਗੱਲਾਂ ਆ। ਬਾਕੀ ਇਹਦੀ ਸਾਰੀ ਡਿਟੇਲ ਜਗਤਾਰ ਸਿੰਘ ਭੁੱਲਰ ਹੁਣੀ ਇਹਦੀ ਬੈਕਗ੍ਰਾਉਂਡ ਦੇ ਨਾਲ ਦੱਸਣਗੇ। ਇਸੇ ਤਰ੍ਹਾਂ ਲੋਕ ਆਵਾਜ਼ ਮੀਡੀਆ ਇੱਥੇ ਆਇਆ ਹੋਇਆ, ਉਹ ਆਪਣੀ ਗੱਲ ਸਾਰੀ ਰੱਖਣਗੇ, ਜਿਨ੍ਹਾਂ ਦੇ ਨਾਲ maninderjit singh sidhu ਕੰਮ ਕਰਦਾ ਤੇ ਜਿਹਦੇ ਦੇ ਉੱਤੇ ਉਹਨਾਂ ਨੇ FIR ਦਰਜ ਕੀਤੀ ਹੈ। ਪਰ ਇੱਕ ਗੱਲ ਇਹਨਾਂ ਨੂੰ ਕੰਨ ਖੋਲ ਕੇ ਸੁਣ ਲੈਣੀ ਚਾਹੀਦੀ ਹੈ ਕਿ ਇਹ ਪੰਜਾਬੀ ਹੈ, ਇਕੱਲੇ ਮੀਡੀਆ ਵਾਲੇ ਨਹੀਂ ਹੈ, ਇਹ ਪੰਜਾਬੀ ਮੀਡੀਆ ਵਾਲੇ ਆ, ਇਹ ਪੰਜਾਬ ਦੇ ਜੰਮਪਲ ਆ। ਇਹਨਾਂ ਨੇ ਕਦੀ ਕਿਸੇ ਦੀ ਧੌਂਸ ਬਰਦਾਸ਼ਤ ਨਹੀਂ ਕੀਤੀ। ਵੱਡੇ ਵੱਡੇ ਬੰਦੇ ਜਿਹੜੇ ਆ ਰੁਲ ਗਏ, ਇੱਥੋਂ ਚਲੇ ਗਏ। ਇਸ ਲਈ ਇਹ ਕੰਮ ਜਿਹੜਾ ਧੱਕੇਸ਼ਾਹੀ ਵਾਲਾ, ਉਹ ਤੁਸੀਂ ਬੰਦ ਕਰੋ ਤੇ ਜਿਹੜਾ ਮੀਡੀਆ ਥੋੜਾ ਬਹੁਤ ਬਚਿਆ, ਤੁਹਾਡੀ ਪਕੜ 'ਚ ਨਹੀਂ ਆ ਰਿਹਾ, ਤੁਹਾਡੇ ਦਬਾਅ 'ਚ ਨਹੀਂ ਆ ਰਿਹਾ ਜਾਂ ਤੁਹਾਡੇ ਪੈਸੇ ਦੇ ਲੋਭ ਲਾਲਚ 'ਚ ਨਹੀਂ ਆ ਰਿਹਾ, ਔਰ ਜਿਹਦਾ ਤੁਸੀਂ ਬਾਈਕਾਟ ਕਰਕੇ ਰੱਖਦੇ ਆ, ਕੋਈ ਸਰਕਾਰੀ ਪੈਸਾ ਉਹਨਾਂ ਨੂੰ ਦਿੰਦੇ ਨਹੀਂ, ਕਿਉਂ ਬਈ? ਇਹ ਤੁਹਾਡੀ ਮਰਜ਼ੀ ਕਿਉਂ ਆ? ਕੋਈ ਪਾਲਿਸੀ ਹੋਣੀ ਚਾਹੀਦੀ ਆ।
ਕਿਉਂ ਨਹੀਂ ਇਹ ਕੋਈ ਇੱਥੇ ਪਾਲਿਸੀ ਬਣਦੀ ਕਿ ਜਿਹੜਾ ਮੀਡੀਆ ਹੈ, ਜਦੋਂ ਤੁਸੀਂ ਸਰਕਾਰ ਦੇ ਪੈਸੇ ਖਰਚਣੇ ਆ 800 ਕਰੋੜ ਰੁਪਈਆ, ਤਾਂ ਉਹ ਕਿਸੇ ਪਾਲਿਸੀ ਦੇ ਤਹਿਤ ਹੋਵੇ ਨਾ, ਕਿਸੇ ਨੂੰ ਘੱਟ ਕਿਸੇ ਨੂੰ ਵੱਧ, ਜਿੰਨਾ ਸਾਰਿਆਂ ਨੂੰ ਪੈਸਾ ਮਿਲਣਾ ਚਾਹੀਦਾ। ਉਸ ਪੈਸੇ 'ਚ ਕਿੰਨੀ ਧਾਂਦਲੀ ਹੋਈ ਹੈ। ਖਬਰਾਂ ਇਹ ਵੀ ਸੁਣਨ ਚ ਆ ਰਹੀਆਂ ਕਿ ਅੱਧਾ ਕਿਤੇ ਹੋਰ ਹੀ ਵਾਪਸ ਲੈ ਲਿਆ ਜਾਂਦਾ। ਇਹੋ ਜਿਹੀਆਂ ਖਬਰਾਂ ਲੋਕਾਂ ਨੂੰ ਸੁਣਨ ਨੂੰ ਮਿਲ ਰਹੀਆਂ। ਹੈਰਾਨ ਹੋ ਗਏ ਹਾਂ ਅਸੀਂ ਕਿ ਇਹ ਸਰਕਾਰ ਆ ਕਿ ਕਿਤੇ ਕੋਈ ਧਾੜਵੀ ਆ ਗਏ ਸਾਡੇ ਤੇ ਆ ਕੇ ਬੈਠ ਗਏ। ਇਸ ਚਾਲ ਨੂੰ, ਇਸ ਸੋਚ ਨੂੰ, ਇਸ ਪੋਲਿਟਿਕਸ ਨੂੰ ਚੁਣੌਤੀ ਦੇਣੀ ਚਾਹੀਦੀ ਹੈ। ਔਰ ਜਿਹੜੇ ਲੋਕ ਚੁਣੌਤੀ ਦੇ ਰਹੇ ਆ, ਜੇ ਉਹਨਾਂ ਦੇ ਕੋਈ ਵੀ ਐਕਸ਼ਨ ਹੋਊਗਾ ਜਿਵੇਂ ਹੁਣ ਹੋਇਆ, ਅਸੀਂ ਡਟ ਕੇ ਉਹਨਾਂ ਦੇ ਨਾਲ ਖੜੇ ਆ। ਇਹਨਾਂ ਨੇ ਲਾਉਣਾ ਜ਼ੋਰ ਜੋ ਮਰਜ਼ੀ ਲਾ ਲੈਣ। ਔਰ ਆਪਣੇ ਬੰਦਿਆਂ ਤੇ, MLA ਸਾਹਿਬਾਨ ਤੇ ਉਹਨਾਂ ਨੂੰ ਬੁਲਾ ਕੇ ਸੈਂਸਰ ਕੀਤਾ ਜਾਏ, ਉਹਨਾਂ ਦੇ ਉੱਤੇ ਐਕਸ਼ਨ ਲਿਆ ਜਾਵੇ, ਜਿਹੜੇ ਲੋਕਾਂ ਦੀਆਂ ਮਾਵਾਂ ਭੈਣਾਂ ਦੇ ਬੀਵੀਆਂ ਦੇ ਪ੍ਰਤੀ ਇਹੋ ਜਿਹੇ ਮਾੜੇ ਸ਼ਬਦ ਬੋਲਦੇ ਆ। ਕੋਈ ਉਹਨਾਂ ਤੇ ਐਕਸ਼ਨ ਨਹੀਂ, ਉਲਟਾ ਦੂਜਿਆਂ ਤੇ FIR ਕਰਦੇ ਫਿਰਦੇ ਆ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਸ ਲਈ ਮੈਂ ਬਹੁਤ ਲੰਬਾ ਕੋਈ ਭਾਸ਼ਣ ਨਹੀਂ ਦੇਣਾ। ਅਸੀਂ ਇੱਕ ਰੋਸ ਤੇ ਗੁੱਸਾ ਇਹਨਾਂ ਦੀ ਇਸ ਮੀਡੀਆ ਦੀ ਆਵਾਜ਼ ਨੂੰ ਗੈਗ ਕਰਨ ਦੇ ਵਿਰੋਧ ਵਿੱਚ ਇੱਥੇ ਜ਼ਾਹਰ ਕਰਨ ਲਈ, ਇਜ਼ਹਾਰ ਕਰਨ ਲਈ ਆਏ ਆ।